ਵੱਧ ਘੱਟ ਲਾਈਟ ਆਂਦੀ, ਓਵਰਲੋਡ ਆਂਦੀ ਹੈ ਤਾਂ ਸਮਾਨ ਸੜ ਜਾਂਦਾ ਆ। ਇਹਨਾਂ ਦੀ ਤਾਂ LED ਸੜ ਗਈ ਕੱਲ। ਇਸ ਕਰਕੇ ਇਹ ਵੀ ਜ਼ਿਆਦਾ ਮੇਨ ਪ੍ਰੋਬਲਮ ਆ। ਸਾਨੂੰ ਭੱਜਣਾ ਪੈਂਦਾ, ਬੰਦ ਕਰਨੀ ਪੈਂਦੀ ਹੈ ਹਰੇਕ ਚੀਜ਼, ਪੰਖੇ ਸੜ ਜਾਂਦੇ ਆ, ਪਟਾਕੇ ਪੈਂਦੇ ਸੀ। ਇਸ ਕਰਕੇ ਅਸੀਂ ਇਹ ਮੇਨ ਪਾਵਰ ਚੇਂਜ ਕਰਵਾਈ ਸੀ।
रात से लाइट कटी हुई थी, आज सुबह आई है 10 बजे लाइट। अब बताओ, इसमें हम लोग खाना खाएंगे, कपड़े धोएंगे कि काम पे जाएंगे? फैक्ट्री में अगर लेट जाते हैं तो कंपनी वाले बाबू लोग डांटते हैं कि भाई, हम लेट आ रहे, क्यों काम पे आ रहे हो?
ਪਾਣੀ ਦੀ ਵੀ ਸਮੱਸਿਆ ਬਹੁਤ ਹੁੰਦੀ, ਜਾਂ ਬੱਤੀ ਨਹੀਂ ਆਉਂਦੀ ਤੇ ਫਿਰ ਪਾਣੀ ਵੀ ਨਹੀਂ ਮਿਲਦਾ ਹੈਗਾ, ਤੇ ਕੰਮਾਂ ਕਾਰਾਂ ਵਾਲੇ ਇਦਾਂ ਹੀ ਬਸ ਨੀਂਦੇ ਰਹਿ ਜਾਂਦੇ ਆ ਤੇ ਫਿਰ ਉਦਾਂ ਹੀ ਚੱਲ ਜਾਂਦੇ ਆ।
ਪ੍ਰੋਬਲਮ ਜ਼ਿਆਦਾ ਵੱਧਦੀ ਆ, ਫਿਰ ਸਾਨੂੰ ਪੈਸੇ ਲਾਣੇ ਪੈਂਦੇ ਮਜਬੂਰ ਹੋ ਕੇ। ਕੀ ਕਰੀਏ? ਬੱਚੇ ਇੰਨੇ ਛੋਟੇ ਆ, ਸਾਰੀ ਰਾਤ ਨੀਂਦ ਨਹੀਂ ਪੂਰੀ ਹੋਊਗੀ, ਸਵੇਰ ਨੂੰ ਸਕੂਲ ਕਿੱਦਾਂ ਜਾਣਗੇ? ਪਾਣੀ ਦੀ ਸਮੱਸਿਆ ਸਭ ਤੋਂ ਜ਼ਿਆਦਾ। ਜਿਨ੍ਹਾਂ ਦੇ ਚਲੋ ਪਾਣੀ ਦੇ ਦੁੱਖੋਂ ਲੋਕਾਂ ਨੇ ਆਪਣੇ ਘਰਾਂ 'ਚ ਸਮਰਸੀਬਲ ਕਰਾ ਲਏ, ਸਮਰਸੀਬਲ ਤਾਂ ਹੀ ਚੱਲੂਗੇ, ਲਾਈਟ ਹੋਊਗੀ।
ਇੰਨੀ ਪਰੇਸ਼ਾਨੀ ਹੈ, ਲੜਾਈਆਂ ਹੋ ਜਾਂਦੀਆਂ ਮੁੜ ਕੇ। ਆ ਦੇਖੋ, ਫਿਰ ਅਸੀਂ ਤਾਰਾਂ ਆਪ ਪੈਸੇ ਦੇ ਕੇ ਪਵਾਈਆਂ ਵਾ। ਬਹੁਤ ਜ਼ਿਆਦਾ ਪਰੇਸ਼ਾਨੀ ਹੈ ਸਾਨੂੰ, ਸਹੀ ਸਹੀ ਰਾਤ ਨਹੀਂ ਅਸੀਂ ਸੌਂਦੇ।
सरकारी कर्मचारी जो नौकरी मिली सरकारी है ना, तो ऐश मौज कर रहे हो, मुझे कोई दिक्कत नहीं, एसी में खुद रह रहे हो। तो तुम्हारी घर की जब लाइट काट के ना 2 घंटा छोड़ा जाएगा ना, फिर तुमको पता लगेगा बिना एसी के रहने का क्या मज़ा होता है।
ਪਾਣੀ ਦਾ ਵੀ ਮੁਸ਼ਕਿਲ ਹੋ ਜਾਂਦਾ ਤੇ ਕਈ ਵਾਰ ਮੇਰਾ ਇੱਕ ਹੀ ਲੜਕਾ ਹੈ, ਕੰਮ ਤੋਂ ਵੀ ਬੈਠ ਜਾਂਦਾ, तो ਰਾਤ ਨੂੰ ਨੀਂਦ ਨਹੀਂ ਪੂਰੀ ਹੁੰਦੀ, ਕੰਮ ਕਹਾਂ ਜਾਏਗਾ?
Ludhiana ਦੇ ਹਜੂਰੀ ਬਾਗ ਕਲੋਨੀ ਦੇ ਵਿੱਚ ਪਹੁੰਚੇ ਆ, ਜਿੱਥੇ ਜਿਹੜੇ ਲੋਕ ਨੇ, ਹਜੂਰੀ ਬਾਗ ਕਲੋਨੀ ਦੇ ਨਿਵਾਸੀ ਨੇ, ਉਹ ਬਿਜਲੀ ਦੀ ਸਮੱਸਿਆ ਤੋਂ ਲਗਾਤਾਰ ਪਿਛਲੇ 10 ਦਿਨਾਂ ਤੋਂ ਦੋ ਚਾਰ ਹੋ ਰਹੇ ਨੇ। ਕਾਰਨ ਹੈ ਕਿ ਬਿਜਲੀ ਕਦੀ ਆਂਦੀ ਹੈ, ਕਦੀ ਨਹੀਂ ਆਂਦੀ। ਕਈ ਵਾਰ ਤਿੰਨ ਫੇਸ ਨੇ ਇਸ ਮੁਹੱਲੇ ਦੇ ਵਿੱਚ ਜਿਹੜੇ ਆਂਦੇ ਨੇ, ਕਦੀ ਕੋਈ ਫੇਸ ਉੱਡ ਜਾਂਦਾ ਹੈ, ਕਦੀ ਕੋਈ ਫੇਸ ਉੱਡ ਜਾਂਦਾ ਹੈ। ਔਰ ਸਭ ਤੋਂ ਬੜੀ ਗੱਲ ਇਹ ਹੈਗੀ ਹੈ ਕਿ ਇੱਥੇ ਇੱਕ ਫੇਸ ਦੇ ਵਿੱਚ ਅਗਰ ਲਾਈਟ ਆਵੇ ਤਾਂ ਲੋਕ ਜਿਹੜੇ ਨੇ ਉਹ ਪ੍ਰਾਈਵੇਟ ਇਲੈਕਟ੍ਰੀਸ਼ੀਅਨਸ ਨੂੰ ਬੁਲਾ ਕੇ ਉਸੇ ਫੇਸ ਦੇ ਉੱਤੇ ਆਪਣੀਆਂ ਤਾਰਾਂ ਪਵਾ ਕੇ ਸਮੇਂ ਦਾ ਗੁਜ਼ਾਰਾ ਕਰਨ ਦੀ ਕੋਸ਼ਿਸ਼ ਕਰਦੇ ਆ। ਲੇਕਿਨ ਜਦੋਂ ਇੱਕ ਫੇਸ ਦੇ ਉੱਤੇ ਪੂਰਾ ਲੋਡ ਪੈ ਜਾਂਦਾ ਹੈ, ਪੂਰੇ ਮੁਹੱਲੇ ਦਾ ਲੋਡ ਪੈ ਜਾਂਦਾ ਹੈਗਾ, ਗਲੀ ਦਾ ਲੋਡ ਪੈ ਜਾਂਦਾ, ਤਾਂ ਉਹ ਇੱਕ ਚੱਲਦਾ ਹੋਇਆ ਫੇਸ ਵੀ ਜਿਹੜਾ ਉਹ ਉੱਡ ਜਾਂਦਾ ਹੈਗਾ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਇੱਥੇ ਬਕਸੇ ਖੁੱਲੇ ਨੇ। ਬਕਸੇ ਖੁੱਲਿਆਂ ਦਾ ਕਾਰਨ ਇਹੀ ਹੈ ਕਿ ਇਹ ਤਿੰਨ ਫੇਸ ਆਉਂਦੇ ਨੇ, ਇਸ ਪਾਵਰ ਲਾਈਨ ਦੇ ਵਿੱਚ ਤਿੰਨ ਫੇਸ ਆ ਰਹੇ ਨੇ ਔਰ ਜਿਸ ਫੇਸ ਦੇ ਵਿੱਚ ਲਾਈਟ ਹੁੰਦੀ ਹੈ ਤਾਂ ਜਿਨ੍ਹਾਂ ਦੀ ਲਾਈਟ ਚਲੀ ਜਾਂਦੀ ਹੈ, ਜਿਹੜੇ ਦੋ ਫੇਸਾਂ ਦੀ ਲਾਈਟ ਚਲ ਜਾਂਦੀ ਹੈ, ਉਹ ਕੋਸ਼ਿਸ਼ ਕਰਦੇ ਹੈ ਕਿ ਗਰਮੀ ਦੇ ਵਿੱਚ ਗੁਜ਼ਾਰਾ ਕਰਨ ਦੇ ਲਈ ਆਪਣਾ ਫੇਸ ਉਸ ਫੇਸ ਦੇ ਵਿੱਚ ਲਗਾ ਲੈਣ ਜਿੱਥੇ ਲਾਈਟ ਆਂਦੀ ਹੈ। ਤਾਂ ਉਸ ਕਾਰਨ ਜਿਹੜੇ ਬਿਜਲੀ ਦਾ ਕੰਮ ਕਰਨ ਵਾਲੇ ਲੋਕ ਨੇ ਪ੍ਰਾਈਵੇਟ ਤੌਰ ਤੇ, ਉਹ ਆ ਕੇ ਫੇਸ ਚੇਂਜ ਕਰ ਦਿੰਦੇ ਆ ਤੇ ਕੁਝ ਘਰਾਂ ਦੇ ਵਿੱਚ ਲਾਈਟ ਆ ਜਾਂਦੀ ਹੈ। ਲੇਕਿਨ ਮਸਲਾ ਉੱਥੇ ਦਾ ਉੱਥੇ ਹੀ ਪਹੁੰਚ ਜਾਂਦਾ ਹੈ। ਇੱਕ ਫੇਸ ਤੇ ਜਦੋਂ ਲੋਡ ਪੈਂਦਾ ਤਾਂ ਸਾਰੇ ਫੇਸ ਜਿਹੜੇ ਆ ਉੱਡ ਜਾਂਦੇ ਆ। ਸਮੱਸਿਆ ਖੁੱਲੇ ਹੋਏ ਬਕਸਿਆਂ ਦੀ ਵੀ ਹੈ ਕਿ ਇੱਥੇ ਬਕਸੇ ਜਿਹੜੇ ਨੇ, ਨੰਗੀਆਂ ਤਾਰਾਂ ਨੇ। ਤੁਸੀਂ ਇੱਕ ਇੱਕ ਤਾਰ ਦੇਖ ਸਕਦੇ ਹੋ, ਇਹ ਸਾਰੀਆਂ ਫੇਸ ਦੀਆਂ ਤਾਰਾਂ ਨੇ, ਤਿੰਨੋਂ ਫੇਸ ਨੇ, ਤਿੰਨੋਂ ਫੇਸ ਦੇ ਵਿੱਚ ਕਰੰਟ ਹੈ ਔਰ ਕਿੰਨਾ ਇਹ ਖਤਰਨਾਕ ਹੋ ਸਕਦਾ, ਖਾਸ ਕਰਕੇ ਬਰਸਾਤਾਂ ਦੇ ਦਿਨਾਂ ਦੇ ਵਿੱਚ। ਸਮੱਸਿਆ ਪੂਰੇ ਮੁਹੱਲੇ ਦੀ ਹੈ, ਹਜੂਰੀ ਬਾਗ ਕਲੋਨੀ ਦੀ ਹੈ, ਜਿੱਥੇ ਲੋਕ ਇਕੱਠੇ ਹੋਏ ਨੇ ਆਪਣੀ ਸਮੱਸਿਆ ਨੂੰ ਲੈ ਕੇ। ਬਾਰ-ਬਾਰ ਕਹਿ ਰਹੇ ਨੇ ਕਿ ਦਿੱਕਤ ਹੋ ਰਹੀ ਹੈ, ਪਰੇਸ਼ਾਨੀ ਹੋ ਰਹੀ ਹੈ, ਲੇਕਿਨ ਸੁਣਵਾਈ ਜਿਹੜੀ ਆ ਉਹ ਨਹੀਂ ਹੋ ਰਹੀ। ਕਈਆਂ ਨੇ ਕੰਮਾਂ ਤੇ ਜਾਣਾ ਹੁੰਦਾ, ਪੂਰੀ ਰਾਤ ਲਾਈਟ ਨਹੀਂ ਆਉਂਦੀ ਔਰ ਜਦੋਂ ਸਵੇਰੇ ਕੰਮ ਤੇ ਜਾਣ ਦਾ ਟਾਈਮ ਆਉਂਦਾ ਤਾਂ ਲਾਈਟ ਨਾ ਹੋਣ ਕਰਕੇ ਜਿਹੜੀ ਹੈ ਤਿਆਰ ਨਹੀਂ ਹੋ ਪਾਉਂਦੇ ਔਰ ਕੰਮਾਂ ਤੋਂ ਵੀ ਜਿਹੜੇ ਆ ਰਹਿ ਜਾਂਦੇ ਨੇ। ਕੀ ਨਾਮ ਵੀਰੇ ਜੀ ਤੁਹਾਡਾ?
ਤੇਜਪਾਲ ਦੱਤ ਜੀ।
ਕਿੱਥੇ ਰਹਿੰਦੇ ਹੋ?
ਆਪਣੇ ਮੰਦਰ ਮਾਤਾ ਚਿੰਤਪੁਰਨੀ, ਹਜੂਰੀ ਬਾਗ ਕਲੋਨੀ।
ਕੀ ਸਮੱਸਿਆ ਕੀ ਆ ਰਹੀ ਹੈ ਮੇਨ?
ਇਹ ਸਰ ਕਾਫੀ ਟਾਈਮ ਤੋਂ ਬਿਜਲੀ ਦੀ ਬੜੀ ਸਮੱਸਿਆ ਹੈਗੀ ਹੈ ਸਰ। ਕਈ ਵਾਰ ਆਉਂਦੀ ਹੈ, ਕਈ ਵਾਰ ਚੱਲ ਜਾਂਦੀ ਹੈ ਜੀ। ਸਾਰੀ ਰਾਤ ਨਹੀਂ ਲਾਈਟ ਹੁੰਦੀ, ਨਾ ਸਾਡੀ ਸੁਣਵਾਈ ਹੋ ਰਹੀ। ਬਿਜਲੀ ਮਹਿਕਮੇ ਕੋਈ ਨਹੀਂ ਆਂਦਾ ਬੰਦਾ।
ਅੱਛਾ, ਕਈ ਵਾਰ ਇੱਥੇ ਸਮੱਸਿਆ ਜਿੱਦਾਂ ਲੋਕਾਂ ਨਾਲ ਅਸੀਂ ਗੱਲਬਾਤ ਕੀਤੀ, ਉਹ ਕਹਿੰਦੇ ਕਿ ਕਈ ਵਾਰ ਫੇਸ ਉੱਡ ਜਾਂਦੇ ਆ, ਹੈਨਾ? ਤਾਂ ਕੋਸ਼ਿਸ਼ ਇਹ ਹੁੰਦੀ ਆ ਵੀ ਜਿਨ੍ਹਾਂ ਦੇ ਫੇਸ ਉੱਡ ਗਏ, ਲਾਈਟ ਚਲੀ ਗਈ, ਉਹ ਪ੍ਰਾਈਵੇਟ ਬੰਦਾ ਬੁਲਾਉਂਦੇ ਆ।
ਪ੍ਰਾਈਵੇਟ ਬੁਲਾਉਂਦੇ ਆ ਜੀ।
ਉਹ ਕਿਸ ਤਰ੍ਹਾਂ ਫਿਰ ਚੇਂਜ ਕਰਦੇ ਆ?
ਉਹ ਫਿਰ ਸਰ ਆਪਣੇ ਸਾਰਿਆਂ ਤੋਂ ਪੈਸੇ ਲੈ ਕੇ ਪੂਰੀ ਗਲੀ ਤੋਂ ਪ੍ਰਾਈਵੇਟ ਬੰਦੇ ਆਉਂਦੇ ਆ ਤੇ ਚੇਂਜ ਕਰਕੇ ਚੱਲ ਜਾਂਦੇ ਆ ਜੀ।
ਉਹ ਕਿੰਨੀ ਕੁ ਦੇਰ ਰਹਿੰਦੀ ਹੈ ਲਾਈਟ? ਕਿਉਂਕਿ ਇੱਕ ਇੱਕ
ਫਿਰ ਚੱਲ ਜਾਂਦੀ ਹੈ ਸਰ, ਲੋਡ ਪੈਂਦਾ ਨਾਲ ਦੀ ਨਾਲ ਫਿਰ ਕੱਟ ਹੋ ਜਾਂਦੀ ਹੈ ਜੀ।
ਤੇ ਇਹ ਸਮੱਸਿਆ ਜਿਹੜੀ ਹੈ ਬਿਜਲੀ ਵਿਭਾਗ ਤੱਕ ਪਹੁੰਚਾਈ ਤੁਸੀਂ? ਕਈ ਲੋਕ ਇਕੱਠੇ ਹੋ ਕੇ ਗਏ ਹੋਣ।
ਕਾਫੀ ਟਾਈਮ ਕਹਿੰਦੇ ਰਹੇ ਆ, ਸਾਰਿਆਂ ਕੋਲ ਜਾਂਦੇ, ਸਰਪੰਚ ਸਾਹਿਬ ਸਾਰਿਆਂ ਕੋਲ ਜਾਂਦੇ, ਪਰ ਉਹ ਕੋਈ ਸੁਣਵਾਈ ਨਹੀਂ ਹੈਗੀ ਸਰ।
ਇਹ ਕਿੱਡੀ ਕੁ ਵੱਡੀ ਗਲੀ ਆ, ਮੈਂ ਦੇਖ ਰਿਹਾ, ਕਿੰਨੇ ਕੁ ਘਰ ਹੋਣਗੇ ਜਿਨ੍ਹਾਂ ਨੂੰ ਇਹ ਮੁਸ਼ਕਿਲ ਪੇਸ਼ ਆ ਰਹੀ ਹੈ?
ਸਰ, ਦੋ ਤਿੰਨ ਗਲੀਆਂ ਨੇ ਸਰ ਸਾਡੀਆਂ।
ਯਾਨੀ ਕਿ ਘੱਟੋ ਘੱਟ 50 ਤੋਂ 60 ਘਰ ਇਸ ਤਰ੍ਹਾਂ ਦੇ ਨੇ ਜਿਹੜੇ ਲਗਾਤਾਰ ਇਸ ਸਮੱਸਿਆ ਦੇ ਨਾਲ ਜੂਝ ਰਹੇ ਨੇ। ਕੀ ਕੀ ਦਿੱਕਤ ਹੋਰ ਆ ਰਹੀ ਹੈਗੀ ਹੈ ਇੱਥੇ?
देखो भैया, सबसे पहले ना जब बारिश होती है ना, सबसे पहले ये तार के ऊपर वीडियो डाली कि तार ना पहले बिजली वाले को सही कराना चाहिए। बच्चे जो गली में सबके छोटे छोटे हैं, बड़े बच्चे तो हैं, बड़े तो सियाने होते हैं। कई बार गर्मी होते, कई बार जो बड़े होते हैं सब तो घर में बैठे होते हैं पंखे के नीचे। बच्चे आइसक्रीम वाले आते हैं मांगने के लिए, बच्चे भाग जाते हैं अचानक से बिना बताए। और तार होती है नंगे, बिजली की तार कुछ भी हो गया ना, सबसे पहले तार ऊपर करवाइए। लाइट की कंप्लेंट हम डालेंगे भी तो उन लोगों को लाइट सुनवाई क्या करेंगे? कल रात से लाइट कटी हुई थी, आज सुबह आई है 10 बजे लाइट। अब बताओ, इसमें हम लोग खाना खाएंगे, कपड़े धोएंगे कि काम पे जाएंगे? फैक्ट्री में अगर लेट जाते हैं तो कंपनी वाले बाबू लोग डांटते हैं कि भाई हम लेट आ रहे, क्यों काम पे आ रहे हो? अब उनके आगे ये समस्या रखते हैं, सर लाइट कट गई, तो वो तुम्हारी टेंशन है, वो सरकारी वाले काम वाले की टेंशन है कि बिजली क्यों नहीं दे रहे हैं। तो ये गली वाले बंदे जा रहे हैं, सरपंच के पास जाते हैं, अगर बोलते हैं वो लोग ज़रूर है, वो भी कहता है हाँ लाइट दे देंगे, पर लाइट भी 2-3 घंटे बाद मिलती है और उसके बाद 1-2 घंटे बाद लाइट रहती है, कट हो जाएगी। आप देखना अभी लाइट आया हुआ है, 5 या 3 बजे तक में लाइट कट हो जाएगी। इस कॉलोनी में से लाइट कट हो जाएगी और रात भर लाइट कटी रहेगी। आप ये बताओ बच्चे लोग मच्छर में कहाँ रहेंगे?
ਤੇਜਪਾਲ ਜੀ, ਇਹ ਤਾਂ ਬਹੁਤ ਬੜੀ ਸਮੱਸਿਆ, ਪੂਰੀ ਰਾਤ ਬਿਨਾਂ ਲਾਈਟ ਤੋਂ ਗੁਜ਼ਾਰਾ ਕਰਨਾ, ਉਹ ਵੀ ਇਹੋ ਜਿਹੇ ਮੌਸਮ ਦੇ ਵਿੱਚ।
ਕਈ ਵਾਰ ਤਾਂ ਸਰ ਬਲਾਸਟ ਵੀ ਹੋਇਆ ਜੀ।
ਇੱਥੇ ਇਸ ਬਕਸਿਆਂ ਦੇ ਅੰਦਰ?
ਹਾਂਜੀ, ਅੱਗ ਲੱਗੀ ਹੋਈ ਹੈ ਸਰ।
ਇਹ ਤਾਰ ਨਵੀਂ ਪਾਈ ਲੋਕੀ ਨੇ।
ਇਹ ਸਾਰਿਆਂ ਨੇ ਆਪਣੀ ਤਾਰ ਨਵੀਂ ਪੈਸੇ ਪਾ ਕੇ ਲਗਵਾਈ।
ਹੈ ਨਾ।
ਇਹ ਖੁਦ ਪੈਸੇ ਪਾ ਕੇ?
ਹਾਂਜੀ, ਆਪਣੀ ਖੁਦ
ਪੈਸੇ ਪਾ ਕੇ ਗਲੀ ਵਾਲੇ ਨੇ ਤਾਰ ਪਵਾਈ ਹੈ। ਆ ਜਿਹੜੀ ਨਵੀਂ ਤਾਰ ਤੁਸੀਂ ਦੇਖ ਰਹੇ ਹੋ ਨਾ, ਆ ਦੇਖੋ, ਆ ਨਵੀਂ ਤਾਰ ਬੰਦੇ ਨੇ ਪੈਸੇ ਪਾ ਕੇ ਪਾਈ ਹੈ। ਆ ਨਵੀਂ ਤਾਰ, ये सरकारी कर्मचारी जो नौकरी मिली सरकारी है ना, तो ऐश मौज कर रहे हो, मुझे कोई दिक्कत नहीं, एसी में तो खुद रह रहे हो। तो तुम्हारी घर की जब लाइट काट के ना 2 घंटा छोड़ा जाएगा ना, फिर तुमको पता लगेगा बिना एसी के रहने का क्या मज़ा होता है। तो ये सरकार को सुनना चाहिए। भगवंत मान तो कह दिया कि सब कुछ बिजली फ्री है, हर चीज़ फ्री है, कह दिए बड़े प्यार से, ऐश मौज कर ली है, ठीक है, पर गली के आगे पहले हालत तो देखो। जब इलेक्शन आएगा तो कह के वो मेरी माता है, आज ਜਿਹੜੀ ਲੇਡੀਜ਼ ਖੜੀ ਹੈ, ਜਦੋਂ ਇਲੈਕਸ਼ਨ ਆਣੀ ਹੈ ਸਾਰਿਆਂ ਨੇ ਕਹਿਣਾ ਆ ਮੇਰੀ ਮਾਤਾ ਹੈ, ਮੈंने करे ਰੋਟੀ ਖਾਈ, ਇਹਨੇ ਕਰੇ ਪਾਣੀ ਪੀਤਾ, ਇਹੀ ਕਹਿਣਾ ਨਾ, ਕੁੜਤੇ ਪਜਾਮੇ ਪਾ ਕੇ ਆਣੇ ਆ। ਜਦੋਂ ਜਿੱਤ ਜਾਣਾ ਉਦੋਂ ਫਿਰ ਜੈ ਮਾਤਾ ਕੀ ਬੋਲ ਕੇ ਚਲੋ ਚਿੰਤਪੁਰਨੀ ਮਾਤਾ ਠੇਕੀ, ਇਹੀ ਕਹਿਣਾ ਫਿਰ ਉਹਨਾਂ ਨੇ ਕਦੇ ਉੱਥੇ ਜਾਣਾ।
ਕਿਉਂਕਿ ਸਮੱਸਿਆ ਬਹੁਤ ਵਿਕਰਾਲ ਹੈਗੀ ਹੈ ਔਰ ਕਾਰਨ ਇਹ ਹੈ ਕਿ ਛੋਟੇ ਛੋਟੇ ਬੱਚੇ ਜਿਹੜੇ ਨੇ ਉਹਨਾਂ ਦਾ ਸੋਣਾ ਬੜਾ ਮੁਸ਼ਕਿਲ ਹੋ ਜਾਂਦਾ, ਖਾਸ ਕਰਕੇ ਜਿਹੜੇ ਲੇਡੀਜ਼ ਨੇ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਕਿੰਨੀ ਕੁ ਸਮੱਸਿਆ ਇੱਥੇ ਜਿਹੜੀ ਹੈ ਦੇਖਣ ਨੂੰ ਮਿਲ ਰਹੀ ਹੈਗੀ ਹੈ, ਖਾਸ ਕਰਕੇ ਇਹੋ ਜਿਹੇ ਗਰਮੀ ਦੇ ਮੌਸਮ 'ਚ?
ਹਾਂਜੀ ਹਾਂਜੀ, ਬਿਜਲੀ ਤੋਂ ਬਹੁਤ ਪਰੇਸ਼ਾਨ ਆ। ਰਾਤ ਭਰ ਜਾਗਤੇ ਹੀ ਰਹਤੇ, ਬਿਜਲੀ ਚਲ ਜਾਂਦੀ ਆ।
ਤੇ ਪਾਣੀ ਫਿਰ
ਕਈ ਵਾਰ ਪਾਣੀ ਦਾ ਵੀ ਮੁਸ਼ਕਿਲ ਹੋ ਜਾਂਦਾ ਤੇ ਕਈ ਵਾਰ ਮੇਰਾ ਇੱਕ ਹੀ ਲੜਕਾ ਹੈ, ਕੰਮ ਤੋਂ ਵੀ ਬੈਠ ਜਾਂਦਾ, ਕੋਈ ਰਾਤ ਨੂੰ ਨੀਂਦ ਨਹੀਂ ਪੂਰੀ ਹੁੰਦੀ, ਕੰਮ ਕਹਾਂ ਜਾਏਗਾ? ਹਾਂ।
ਤੇ ਬੱਚਿਆਂ ਨੂੰ ਵੀ ਕਿੰਨੀ ਕੁ ਮਾਤਾ ਜੀ ਦਿੱਕਤ ਆਉਂਦੀ ਹੋਏਗੀ, ਕਿਉਂਕਿ ਪੂਰੀ ਰਾਤ ਬਿਨਾਂ ਲਾਈਟ ਦੇ ਸੋਣਾ ਤੇ ਛੋਟੇ ਛੋਟੇ ਬੱਚੇ ਹੈ ਨਾ, ਕਿਸ ਤਰ੍ਹਾਂ?
ਛੋਟੇ ਛੋਟੇ ਬੱਚਾ।
ਅੱਛਾ, ਇੱਥੇ ਇਹ ਵੀ ਸਮੱਸਿਆ ਵੀ ਫੇਸ ਇੱਕ ਆਉਂਦਾ ਕਿ ਇੱਕ ਕਈਆਂ ਦਾ ਆਉਂਦਾ, ਕਈਆਂ ਦਾ ਨਹੀਂ ਆਉਂਦਾ।
ਕਈਆਂ ਦੇ ਹੁੰਦੀ ਆ, ਕਈਆਂ ਦੇ ਨਹੀਂ ਬੱਤੀ ਹੁੰਦੀ।
ਅੱਛਾ।
ਹਾਂਜੀ।
ਫਿਰ ਕੀ ਕਰਦੇ ਹੋ ਬੱਤੀ
ਗਲੀ ਚੋਂ ਤਿੰਨ ਚਾਰ ਘਰਾਂ ਦੇ ਸੀਗੀ, ਸਾਰਿਆਂ ਦੇ ਹੈ ਨਹੀਂ ਸੀ, ਸਾਰੇ ਪਰੇਸ਼ਾਨ ਸੀ। ਹਾਂ, ਮੈਂ ਤਾਂ ਪਾਣੀ ਵੀ ਗੁਆਂਢੀਆਂ ਤੋਂ ਲੈ ਕੇ ਪੀਤਾ। ਪਾਣੀ ਵੀ ਫਰਿੱਜ ਦਾ ਗਰਮ ਹੋ ਗਿਆ, ਬਰਫ਼ ਵੀ ਪਿਘਲ ਗਈ।
ਤੁਹਾਨੂੰ ਵੀ ਕੀ ਇਹੀ ਸੇਮ ਦਿੱਕਤ?
ਹਾਂਜੀ ਸਰ, ਸਾਡੇ ਵੀ ਇਹੀ ਸਮੱਸਿਆ, ਛੋਟੇ ਛੋਟੇ ਬੱਚੇ ਆ, ਉਹ ਸਾਰੀ ਰਾਤ ਨਹੀਂ ਸੌਂਦੇ ਹੈਗੇ। ਦੋ ਬੱਚੇ, ਉਹ ਦੋਨੋਂ ਨਹੀਂ ਸੌਂਦੇ, ਸੌਂਦੇ ਨਹੀਂ। ਮੈਂ ਬਹੂਆਂ ਵੀ ਬਸ ਐਦਾਂ ਤੜਫਦੀਆਂ ਸਾਰੀ ਰਾਤ ਰਹਿੰਦੇ ਆ। ਤੇ ਪਾਣੀ ਦੀ ਵੀ ਸਮੱਸਿਆ ਬਹੁਤ ਹੁੰਦੀ, ਜਾਂ ਬੱਤੀ ਨਹੀਂ ਆਉਂਦੀ ਤੇ ਫਿਰ ਪਾਣੀ ਵੀ ਨਹੀਂ ਮਿਲਦਾ ਹੈਗਾ। ਤੇ ਕੰਮਾਂ ਕਾਰਾਂ ਵਾਲੇ ਇਦਾਂ ਹੀ ਬਸ ਨੀਂਦੇ ਰਹਿ ਜਾਂਦੇ ਆ ਤੇ ਫਿਰ ਉੱਦਾਂ ਹੀ ਚੱਲ ਜਾਂਦੇ ਆ।
ਕਿਉਂਕਿ ਕੰਮਾਂ ਕਾਰਾਂ ਤੇ ਜਾਣ ਵਾਲੇ ਲੋਕ ਉਹ ਪਰੇਸ਼ਾਨ ਤਾਂ ਹੁੰਦੇ ਹੀ ਹੈ ਔਰ ਬੱਚੇ ਖਾਸ ਕਰ ਜਦੋਂ ਪੂਰੀ ਰਾਤ ਸੋ ਨਹੀਂ ਪਾਉਂਦੇ ਤਾਂ ਸਵੇਰੇ ਸਕੂਲ ਜਾਣ ਲਈ ਬੜਾ ਔਖਾ ਹੁੰਦਾ ਹੈ। ਬੱਚਿਆਂ ਨੂੰ ਸਵੇਰੇ ਸਕੂਲ ਜਾਣ ਲਈ ਕਿੰਨਾ ਕੁ ਔਖਾ ਹੁੰਦਾ ਹੈ?
ਬਹੁਤ ਔਖਾ ਹੁੰਦਾ, ਕਿਉਂਕਿ ਰਾਤੀ ਨੀਂਦ ਹੀ ਨਹੀਂ ਪੂਰੀ ਹੁੰਦੀ ਬੱਚਿਆਂ ਦੀ ਤੇ ਬੱਚਿਆਂ ਨੇ ਸਕੂਲ ਫਿਰ ਕਿੱਦਾਂ ਜਾਣਾ? ਇਸ ਕਰਕੇ ਬੱਚਿਆਂ ਦੀ ਛੁੱਟੀ ਹੋ ਜਾਂਦੀ ਹੈ ਫਿਰ।
ਅੱਛਾ, ਜਿਨ੍ਹਾਂ ਨੇ ਸਵੇਰੇ ਕੰਮਾਂ ਤੇ ਜਾਣਾ ਹੈ ਨਾ, ਉਹਨਾਂ ਲਈ ਤਾਂ ਫੈਕਟਰੀ ਜਾਂ ਜਿੱਥੇ ਆਫਿਸ ਹੈ ਉਹਨਾਂ ਨੇ ਤਾਂ ਇੱਕ ਟਾਈਮ ਬੰਨਤਾ ਹੈ ਨਾ, ਪਰ ਉਹ ਦਿੱਕਤ ਉੱਥੇ ਤੱਕ ਤਾਂ ਨਹੀਂ ਪਹੁੰਚ ਪਾਉਂਦੀ। ਕਿਆ ਫਿਰ ਉਹ ਕੰਮਾਂ ਤੇ ਜਾਣਾ ਸੰਭਵ ਹੋ ਪਾਉਂਦਾ, ਕਿਉਂਕਿ ਮਹੱਲੇ 'ਚ ਪਾਣੀ ਦੀ ਵੀ ਸਮੱਸਿਆ ਹੋ ਜਾਂਦੀ ਹੈ?
ਬਹੁਤ ਸਮੱਸਿਆ ਹੁੰਦੀ ਹੈ, ਪਾਣੀ ਤਾਂ ਆਉਂਦਾ ਹੀ ਨਹੀਂ। ਜੇ ਲਾਈਟ ਹੀ ਨਹੀਂ ਹੋਗੀ ਤੇ ਪਾਣੀ ਕਿੱਥੋਂ ਆਊਗਾ? ਛੋਟੇ ਛੋਟੇ ਬੱਚੇ ਜਿਹੜੇ ਰੋਂਦੇ ਆ ਫਿਰ ਰਾਤੀ, ਇਨਵੇਟਰ ਵੀ ਬੰਦ ਹੋ ਜਾਂਦੇ ਆ, ਉਹਦੇ ਕਰਕੇ ਕਿੰਨੀ ਪਰੇਸ਼ਾਨੀ ਹੁੰਦੀ ਹੈ।
ਤੇ ਕਿੰਨੀ ਕੁ ਦਿੱਕਤ ਤੁਹਾਨੂੰ ਇੱਥੇ ਦੇਖਣ ਨੂੰ ਮਿਲਦੀ ਹੈ?
बहुत ज़्यादा दिक्कत है ਇੱਥੇ, स्कूल भी नहीं जा पाते बच्चे, रात भर सो नहीं पाते हैं।
ਤੇ ਖਾਸ ਕਰਕੇ ਅੱਛਾ, ਬਿਜਲੀ ਨਾ ਆਵੇ ਤਾਂ ਕਿ ਫਿਰ ਪਾਣੀ ਦੀ ਸਮੱਸਿਆ ਆਉਂਦੀ ਹੈ ਜਾਂ ਪਾਣੀ ਮਿਲ ਜਾਂਦਾ ਹੈ?
ਹਾਂਜੀ, ਪਾਣੀ ਦੀ ਸਮੱਸਿਆ ਸਾਡੀ ਗਲੀ 'ਚ ਤਾਂ ਵੈਸੇ ਹੀ ਬਹੁਤ ਜ਼ਿਆਦਾ ਵਾ।
ਪਾਣੀ ਦੀ?
ਪਾਣੀ ਦੀ ਸਾਡੀ ਗਲੀ 'ਚ ਪਾਣੀ ਹੀ ਨਹੀਂ ਆਉਂਦਾ।
ਕਿਉਂਕਿ ਲਾਈਟ ਤਾਂ ਰਹਿੰਦੀ ਹੀ ਨਹੀਂ ਮੇਰੇ
ਹੀ ਨਹੀਂ ਰਹਿੰਦੀ, ਇੰਨੀ ਪਰੇਸ਼ਾਨੀ ਹੈ, ਲੜਾਈਆਂ ਹੋ ਜਾਂਦੀਆਂ ਮੁੜ ਕੇ। ਆ ਦੇਖੋ, ਫਿਰ ਅਸੀਂ ਤਾਰਾਂ ਆਪ ਪੈਸੇ ਦੇ ਕੇ ਪਵਾਈਆਂ ਵਾ। ਬਹੁਤ ਜ਼ਿਆਦਾ ਪਰੇਸ਼ਾਨੀ ਹੈ ਸਾਨੂੰ, ਸਹੀ ਸਹੀ ਰਾਤ ਨਹੀਂ ਅਸੀਂ ਸੌਂਦੇ।
ਕਿਹਾ ਕਿਸੇ ਨੂੰ ਜਾ ਕੇ ਬਿਜਲੀ ਮਹਿਕਮੇ ਨਾਲ ਇਕੱਠੇ ਹੋ ਕੇ?
ਇਹਨਾਂ ਨੇ ਕਿਹਾ, ਸਰਪੰਚ ਨੂੰ ਕਹਿ ਕੇ ਆਏ ਆ। ਦੇਖੋ, ਉਹਨਾਂ ਦਾ ਵੀ ਇਹ 'ਚ ਕੀ ਕਸੂਰ ਆ, ਹੈਨਾ? ਹਾਂ, ਉਹ ਕਹਿ ਕੇ ਕਰਵਾ ਸਕਦੇ ਆ। ਅਸੀਂ ਫਿਰ ਵੀ ਸਰਪੰਚ ਅੱਗੇ ਬੇਨਤੀ ਕਰਾਂਗੇ ਕਿ ਸਾਡਾ ਇਹਦਾ ਕੋਈ ਹੱਲ ਕੀਤਾ ਜਾਵੇ।
ਅੱਛਾ, ਕਿੰਨੀ ਕੁ ਦਿੱਕਤ ਆ ਜਾਂਦੀ ਹੈ ਜਦੋਂ ਨਾ ਬਿਜਲੀ ਹੋਵੇ ਤੇ ਨਾ ਪਾਣੀ ਹੋਵੇ?
ਹਾਂਜੀ, ਬਹੁਤ ਦਿੱਕਤ ਆਉਂਦੀ ਹੈ। ਰੋਟੀ ਵੇਲੇ ਹੀ ਚਲੀ ਜਾਂਦੀ ਹੈ ਬੱਤੀ, ਰਾਤੀ 2 ਵਜੇ ਦੀ ਗਈ ਹੋਈ। ਪਰੇਸ਼ਾਨੀ ਤਾਂ ਹੁੰਦੀ ਹੈ, ਹਾਂਜੀ।
ਪਰੇਸ਼ਾਨੀ ਬੇਹੱਦ ਹੁੰਦੀ ਹੈ ਕਿਉਂਕਿ ਜਦੋਂ ਕੰਮ ਦੀ ਜ਼ਰੂਰਤ ਹੁੰਦੀ ਹੈ, ਬਿਜਲੀ ਦੀ ਲੋੜ ਹੁੰਦੀ ਹੈ, ਅਗਰ ਉਦੋਂ ਹੀ ਬਿਜਲੀ ਨਾ ਹੋਵੇ ਤਾਂ ਫਿਰ ਹੋਰ ਵੀ ਦਿੱਕਤ ਦੇ ਵਿੱਚ ਇਜ਼ਾਫਾ ਜਿਹੜਾ ਹੋ ਜਾਂਦਾ ਹੈ।
आपने बोले पानी या लाइट चले कितनी दिक्कत होती है। ये क्वेश्चन हम यहाँ की सरकार से करना चाहते हैं कि एक बार हमारी तरह आप भी रह के देखिए, बिना एसी और पानी और क्या और बिजली का, एक दिन रह के देखिए, तब मानेंगे कि हाँ भी आप सरकार के नीति में आप जनता के बारे में सोच सकती हो। क्योंकि जो एसी में अगर कुर्सी लगा के बैठोगे और एसी में बैठ के भाषण दोगे और वोट मांगोगे और क्योंकि हाँ मैं जनता की भलाई करूँगा, तो भैया ऐसे आप नहीं सुन सकती हो।
ਅੱਛਾ, ਆਪਣੇ ਪੈਸਿਆਂ ਦੇ ਨਾਲ ਖੁਦ ਤਾਰ ਪਵਾ ਕੇ ਗੁਜ਼ਾਰਾ ਕਰ ਰਹੇ ਨੇ। ਕਾਰਨ ਹੈ ਕਿ ਬਿਜਲੀ ਵਿਭਾਗ ਤਾਰ ਵੀ ਨਹੀਂ ਜਿਹੜਾ ਪਾ ਰਿਹਾ ਹੈਗਾ। ਤੁਸੀਂ ਇੱਥੇ ਦੇਖ ਲਓ ਕਿ ਕਿੰਨੇ ਲੋਕ ਇੱਥੇ ਇਕੱਠੇ ਹੋਏ ਨੇ।
वो पैसे मांगते हैं बिजली वाले, कहते हैं पैसे चाहिए भैया, अलग से पैसे मांगते हैं। कहाँ से पैसे?
ਅੱਛਾ, ਆਪਣੀ ਇਹ ਬਿਜਲੀ ਮਹਿਕਮੇ ਦੀ ਤਾਰ ਪਵਾਉਣ ਲਈ ਵੀ ਪੈਸੇ
हाँ जी, क्योंकि बंद बाहर से बंदे आएंगे, वो लोग को फ़ोन करो, फ़ोन उठाते नहीं है, वो पैसे मांगते हैं। प्राइवेट वाले पैसे मांगते हैं, उनको फ़ोन करो, बारो कंप्लीट पाओ, ठीक है जी, ठीक है, ठीक है। पहले तो फ़ोन ही उठाएंगे, फिर फ़ोन उठाएंगे भी तो ठीक है, ठीक कहेंगे, फिर लेट आते भी नहीं कई बार तो सुनते भी नहीं है। फिर प्राइवेट मंगाते हैं, वो पैसा मांगते हैं। अब नवी तार के पीछे देखो कितना रिस्क हुआ। अब यहाँ पे बच्चा करेंट मारेगा, जब भी बारिश होगा सर, यहाँ पे देखिए करेंट मारेगा। बच्चे छोटे छोटे मंदिर के पास है, मंदिर में लोग यात्रा आते हैं सोमवार मंगलवार को, बच्चे लोग सब आते हैं, तो बच्चे लोग खेलते हैं क्योंकि बच्चे यहाँ पे तो खेलने वाली जगह है। अब वहाँ पे तार पंडित ने मना कर दिया किसी खंभे के पास नहीं जाना क्योंकि वहाँ पे करेंट मारता है बारिश में।
ਜਦੋਂ ਸਮੱਸਿਆ ਜ਼ਿਆਦਾ ਵੱਧ ਜਾਂਦੀ ਹੈਗੀ ਹੈ ਤਾਂ ਮਹਿਲਾਵਾਂ ਨੂੰ ਸਭ ਤੋਂ ਵੱਧ ਦਿੱਕਤ ਆਉਂਦੀ ਹੈ। ਕੱਲਾ ਫੇਸ ਉੜਨ ਦੀ ਸਮੱਸਿਆ ਹੀ ਨਹੀਂ ਹੈ ਇੱਥੇ, ਬਿਜਲੀ ਜਾਣ ਦੀ ਸਮੱਸਿਆ ਹੀ ਨਹੀਂ ਹੈ। ਕਈ ਵਾਰ ਬਿਜਲੀ ਇੰਨੀ ਜ਼ਿਆਦਾ ਓਵਰਲੋਡ ਹੋ ਜਾਂਦੀ ਹੈ ਕਿ ਘਰਾਂ ਦੇ ਜਿਹੜੇ ਅਪਲਾਈਐਂਸਿਸ ਹੈ ਉਹਨਾਂ ਦਾ ਵੀ ਨੁਕਸਾਨ ਹੋ ਜਾਂਦਾ ਹੈ। ਪਹਿਲਾਂ ਤਾਂ ਦੱਸੋ, ਬਿਜਲੀ ਮਿਲਦੀ ਹੈ ਪੂਰੀ ਤੁਹਾਨੂੰ ਇੱਥੇ?
ਪੂਰੀ ਕਿੱਥੇ ਆਉਂਦੀ ਆ? ਵੱਧ ਘੱਟ ਲਾਈਟ ਆਉਂਦੀ, ਓਵਰਲੋਡ ਆਉਂਦੀ ਆ ਤਾਂ ਸਮਾਨ ਸੜ ਜਾਂਦਾ ਆ। ਇਹਨਾਂ ਦੀ ਤਾਂ LED ਸੜ ਗਈ ਕੱਲ। ਇਸ ਕਰਕੇ ਇਹ ਵੀ ਜ਼ਿਆਦਾ ਮੇਨ ਪ੍ਰੋਬਲਮ ਆ। ਸਾਨੂੰ ਭੱਜਣਾ ਪੈਂਦਾ, ਬੰਦ ਕਰਨੀ ਪੈਂਦੀ ਹੈ ਹਰੇਕ ਚੀਜ਼।
पंखा सड़ गया।
ਪੰਖੇ ਸੜ ਜਾਂਦੇ ਆ, ਪਟਾਕੇ ਪੈਂਦੇ ਸੀ, ਇਸ ਕਰਕੇ ਅਸੀਂ ਇਹ ਮੇਨ ਪਾਵਰ ਚੇਂਜ ਕਰਵਾਈ ਸੀਗੀ।
ਅੱਛਾ, ਇਹਦੇ ਪੈਸੇ ਵੀ ਆਪ ਹੀ ਲਾਏ ਫਿਰ?
ਪੈਸੇ ਦੇ ਕੇ ਕਰਵਾਈ। ਪ੍ਰਾਈਵੇਟ ਬੰਦਾ ਆਏਗਾ ਤਾਂ ਪੈਸੇ ਮੰਗੇਗਾ, ਜੇ ਆਪ ਭੇਜੂਗੇ ਉਹ ਤਾਂ ਫਿਰ ਉਹਨਾਂ ਦੇ ਥਰੂ ਕੰਮ ਹੋਊਗਾ ਨਾ। ਇਹ ਤਾਂ ਜੇ ਅਸੀਂ ਕਰਾਵਾਂਗੇ, ਸਾਨੂੰ ਆਪ ਨੂੰ ਪੈਸੇ ਲਾਣੇ ਪੈਣੇ ਆ। ਜਦੋਂ ਪ੍ਰੋਬਲਮ ਜ਼ਿਆਦਾ ਵੱਧਦੀ ਆ, ਫਿਰ ਸਾਨੂੰ ਪੈਸੇ ਲਾਣੇ ਪੈਂਦੇ ਮਜਬੂਰ ਹੋ ਕੇ। ਕੀ ਕਰੀਏ? ਬੱਚੇ ਇੰਨੇ ਛੋਟੇ ਆ, ਸਾਰੀ ਰਾਤ ਨੀਂਦ ਨਹੀਂ ਪੂਰੀ ਹੋਊਗੀ, ਸਵੇਰ ਨੂੰ ਸਕੂਲ ਕਿੱਦਾਂ ਜਾਣਗੇ? ਪਾਣੀ ਦੀ ਸਮੱਸਿਆ ਸਭ ਤੋਂ ਜ਼ਿਆਦਾ, ਜਿਨ੍ਹਾਂ ਦੇ ਚਲੋ ਪਾਣੀ ਦੇ ਦੁੱਖੋਂ ਲੋਕਾਂ ਨੇ ਆਪਣੇ ਘਰਾਂ 'ਚ ਸਮਰਸੀਬਲ ਕਰਾ ਲਏ, ਸਮਰਸੀਬਲ ਤਾਂ ਹੀ ਚੱਲੂਗੇ ਲਾਈਟ ਹੋਊਗੀ। ਤਾਂ ਜਿਹੜੇ ਲੋਕ ਪਾਣੀ ਜਿਨ੍ਹਾਂ ਦੇ ਨਹੀਂ ਵੀ ਹੈਗੇ ਨੇ, ਉਹ ਵਿਚਾਰੇ ਕਦੇ ਕਿਸੇ ਦੇ ਘਰੋਂ, ਕਦੇ ਕਿਸੇ ਦੇ ਘਰੋਂ ਬਾਲਟੀਆਂ ਕਿੱਦਾਂ ਲੈ ਕੇ ਜਾ ਰਹੇ ਨੇ, ਕਿੰਨੀ ਦਿੱਕਤ ਆਉਂਦੀ ਆ।
ਇਹ ਤਾਂ ਬਿਲਕੁਲ ਜੈਨੂਇਨ
ਸਾਨੂੰ ਬਸ ਇਹੀ ਹੈ ਕਿ ਲਾਈਟ ਦਾ ਥੋੜਾ ਸਿਸਟਮ ਹੋਣਾ ਚਾਹੀਦਾ ਸਹੀ, ਲਾਈਟ ਜਾਣੀ ਨਹੀਂ ਚਾਹੀਦੀ। ਅਗਰ ਜਾਂਦੀ ਹੈ ਤਾਂ ਸਭ ਦੀ ਜਾਵੇ, ਨਹੀਂ ਜਾਂਦੀ ਤਾਂ ਪੂਰੀ ਰਵੇ, ਬਸ ਇਹ ਪ੍ਰੋਬਲਮ ਆ।
ਗਲੀ ਦੀ ਹੈਗੀ, ਇੱਕ ਗਲੀ ਦੀ ਹੈ ਨਹੀਂ। ਉਹ ਸਹੀ ਰਾਤ ਇੱਥੇ 11-12 ਵਜੇ ਤੱਕ ਬੈਠੇ ਰਹੀਦਾ ਵਾ, ਕਿੰਨੀ ਦੇਰ ਬੈਠੇ ਰਹੀਏ ਇੱਥੇ?
ਲੜਾਈ, ਮੁਹੱਲੇ 'ਚ ਲੜਾਈ ਦਾ ਕਾਰਨ ਵੀ ਬਣ ਜਾਂਦੀ ਹੈ।
ਬਿਲਕੁਲ, ਬਹੁਤ ਲੜਾਈ ਹੋਈ ਹੈ ਇੱਥੇ, ਜਿਹਦਾ ਕੋਈ ਮਤਲਬ ਹੀ ਨਹੀਂ ਸੀ, ਬਗੈਰ ਮਤਲਬ ਹੱਥੋਂ ਪਾਈ ਹੋ ਗਈ ਹੈ। ਔਰ ਇੰਨੇ ਵਧੀਆ ਬੰਦੇ ਰਹਿੰਦੇ ਸੀ, ਦੋਨਾਂ ਦੀ ਹੱਥੋਂ ਪਾਈ ਹੋ ਗਈ ਹੈ।
ਸਿਰਫ ਆਹੀ ਸਮੱਸਿਆ।
ਸਿਰਫ ਇਹੀ ਸਮੱਸਿਆ ਕਰਕੇ।
ਤਾਂ ਇੱਕ ਸਮੱਸਿਆ ਦੇ ਕਾਰਨ ਇੱਕ ਸੱਭਿਅਕ ਮੁਹੱਲੇ ਦੇ ਵਿੱਚ ਚੰਗੇ ਅੱਛੇ ਵਸੋਂ ਵਾਲੇ ਲੋਕ ਨੇ, ਲੇਕਿਨ ਇੱਕ ਬਿਜਲੀ ਔਰ ਪਾਣੀ ਦੀ ਸਮੱਸਿਆ ਹੋਣ ਕਾਰਨ ਆਪਸ 'ਚ ਲੜਾਈ ਦਾ ਵੀ ਕਾਰਨ ਬਣ ਜਾਂਦੀ ਹੈ। ਇੱਕ ਵਾਰ ਤਸਵੀਰਾਂ ਫੇਰ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਪੂਰਾ ਮਹੱਲਾ ਇੱਥੇ ਇਕੱਠਾ ਹੈ, ਹਜ਼ੂਰੀ ਬਾਗ ਕਲੋਨੀ ਹੈ। ਖਾਸ ਕਰਕੇ ਮਹਿਲਾਵਾਂ ਨੂੰ ਇੰਨੀ ਜ਼ਿਆਦਾ ਦਿੱਕਤ ਹੈ ਕਿਉਂਕਿ ਉਹਨਾਂ ਨੇ ਹੀ ਪੂਰੇ ਪਰਿਵਾਰ ਨੂੰ ਸਾਂਭਣਾ ਹੁੰਦਾ ਹੈ, ਆਪਣੇ ਪਰਿਵਾਰ ਦੇ ਮੁਖੀਏ ਨੂੰ ਨੌਕਰੀ ਤੇ ਭੇਜਣਾ ਹੈ, ਕੰਮ ਤੇ ਭੇਜਣਾ ਹੈ, ਬੱਚਿਆਂ ਨੂੰ ਤਿਆਰ ਕਰਕੇ ਸਕੂਲ ਭੇਜਣਾ ਹੈ, ਉਸ ਤੋਂ ਬਾਅਦ ਆਪਣੇ ਘਰ ਦਾ ਕੰਮਕਾਰ ਵੀ ਕਰਨਾ ਹੈਗਾ ਹੈ। ਜਿਹੜੇ ਘਰ ਦੇ ਕੱਪੜੇ ਭਾਂਡੇ ਤੋਂ ਲੈ ਕੇ ਪੂਰੇ ਘਰ ਦੀ ਸਾਫ਼ ਸਫਾਈ ਤੋਂ ਲੈ ਕੇ ਪੂਰੇ ਪਰਿਵਾਰ ਨੂੰ ਸਾਂਭਣ ਦੀ ਜ਼ਿੰਮੇਵਾਰੀ ਇਹਨਾਂ ਮਹਿਲਾਵਾਂ ਤੇ ਹੀ ਹੈ। ਔਰ ਅਗਰ ਉੱਥੇ ਨਾ ਪਾਣੀ ਤੇ ਨਾ ਲਾਈਟ ਹੋਏਗੀ, ਤੁਸੀਂ ਖੁਦ ਸੋਚ ਸਕਦੇ ਹੋ ਕਿ ਕਿੰਨੀ ਜ਼ਿਆਦਾ ਦਿੱਕਤ ਇੱਥੇ ਆਏਗੀ। ਮੇਰੇ ਨਾਲ ਇਸ ਇਲਾਕੇ ਦੇ ਹਜ਼ੂਰੀ ਬਾਗ ਕਲੋਨੀ ਦੇ ਜਿਹੜੇ ਅਜੇ ਮਲਹੋਤਰਾ ਜੀ ਨੇ, ਇਹਨਾਂ ਦੇ ਪਤਨੀ ਜਿਹੜੇ ਨੇ ਉਹ ਇਸ ਏਰੀਆ ਤੋਂ ਸਰਪੰਚ ਨੇ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਸਰ, ਇੱਕ ਬੜੀ ਦਿੱਕਤ ਆ ਰਹੀ ਹੈ ਹਜ਼ੂਰੀ ਬਾਗ ਕਲੋਨੀ ਵਾਲਿਆਂ ਨੂੰ ਕਿ ਬਿਜਲੀ ਦੀ ਬਹੁਤ ਸਮੱਸਿਆ, ਬਿਜਲੀ ਨਹੀਂ ਆਉਂਦੀ, ਉਹਦੇ ਕਰਕੇ ਪਾਣੀ ਵੀ ਉੱਥੇ ਤੱਕ ਨਹੀਂ ਪਹੁੰਚ ਪਾਉਂਦਾ ਹੈਗਾ।
ਬਿਜਲੀ ਦੀ ਦਿੱਕਤ ਹੈਗੀ ਹੈ, ਇੱਕ ਦੋ ਟਰਾਂਸਫਾਰਮਰ ਲੱਗਣ ਵਾਲੇ ਹੈ, ਟਰਾਂਸਫਾਰਮਰ ਮਨਜ਼ੂਰ ਕਰਵਾਏ ਹੋਏ ਹੈ। ਇਹ ਸਮੱਸਿਆ ਬਹੁਤ ਜਲਦ ਲੋਕਾਂ ਦੀ ਦੂਰ ਕਰ ਦਿੱਤੀ ਜਾਊਗੀ। ਟਰਾਂਸਫਾਰਮਰ ਦੋ ਮਨਜ਼ੂਰ ਹੋਏ ਪਏ ਆ, SDO ਸਾਹਿਬ ਨਾਲ ਮੇਰੀ ਗੱਲ ਚੱਲ ਰਹੀ ਹੈ, ਉਹ 15 ਤੋਂ 20 ਦਿਨ ਦੇ ਅੰਦਰ ਅੰਦਰ ਲੱਗ ਜਾਣਗੇ। ਉਸ ਤੋਂ ਬਾਅਦ ਬਿਜਲੀ ਦੀ ਸਮੱਸਿਆ ਜਿਹੜੀ ਹੈ ਬਿਲਕੁਲ ਦੂਰ ਹੋ ਜਾਊਗੀ। ਇਹ 15-20 ਦਿਨ ਲੋਕਾਂ ਨੂੰ ਮੁਸੀਬਤ ਦਾ ਸਾਹਮਣਾ ਕਰਨਾ ਪੈ ਸਕਦਾ ਹੈ।
ਜੀ ਅਜੇ ਜੀ, ਇੱਕ ਦਿੱਕਤ ਇਹ ਆਉਂਦੀ ਹੈ ਕਿ ਫੇਸ ਉੜ ਜਾਂਦੇ ਆ, ਹੈ ਨਾ, ਕਿ ਕੋਈ ਫੇਸ ਆਉਂਦਾ, ਫਿਰ ਲੋਕੀ ਕੀ ਕਰਦੇ ਆ ਕਿ ਕੋਸ਼ਿਸ਼ ਕਰਦੇ ਨਾ ਸਾਡੇ ਲਾਈਟ
ਉਹ ਫੇਸ 'ਤੇ ਲੋਡ ਪਾ ਦਿੰਦੇ ਆ, ਉਸ ਫੇਸ 'ਤੇ ਲੋਡ ਪਾ ਦਿੰਦੇ ਆ, ਟਰਾਂਸਫਾਰਮਰ ਪਹਿਲਾਂ ਹੀ ਦੋ ਓਵਰਲੋਡ ਚੱਲ ਰਹੇ ਆ, ਉਹਦੇ ਕਰਕੇ ਪ੍ਰੋਬਲਮ ਆ ਰਹੀ ਹੈ।
ਅੱਛਾ, ਤੁਸੀਂ ਥੋੜ੍ਹਾ ਜਿਹਾ ਬਿਜਲੀ ਡਿਪਾਰਟਮੈਂਟ 'ਚ ਗੱਲ ਕੀਤੀ ਕਿ ਲੋਕਾਂ ਦੀ ਇਹ ਸਮੱਸਿਆ ਤਾਂ ਘੱਟੋ ਘੱਟ ਹੈ ਨਾ ਸੁਣ ਲਿੱਤੀ ਜਾਵੇ, ਕੰਪਲੇਂਟ ਲਿਖਾਈ ਤਾਂ ਫੇਸ ਹੀ ਜੋੜ ਦਿਓ ਆ ਕੇ।
ਫੇਸ ਅਸੀਂ ਆਪ ਵੀ ਜੋੜ ਆਈਦਾ, ਰਾਤੀ ਵੀ ਅਸੀਂ 11 ਵਜੇ ਫੇਸ ਜੋੜ ਕੇ ਆਏ ਹਾਂ। ਉਹ ਫੇਸ ਥੋੜ੍ਹੀ ਦੇਰ ਚੱਲਿਆ, ਫਿਰ ਫੇਸ ਉੱਡ ਗਿਆ। ਉਸ ਤੋਂ ਬਾਅਦ ਸਵੇਰੇ ਅਸੀਂ ਫੇਸ ਜੋੜ ਕੇ ਚਾਲੂ ਕਰਕੇ ਆਏ ਹਾਂ ਲਾਈਟ।
ਅੱਛਾ, ਇੱਕ ਨਾ ਬਕਸੇ ਵੀ ਖੁੱਲ੍ਹੇ ਪਏ ਆ, ਇਹਦੀ ਵੀ ਇੱਕ ਸਮੱਸਿਆ, ਕਿਤੇ ਵੀ ਕੋਈ ਵੱਡਾ ਹਾਦਸਾ ਹੋ ਸਕਦਾ ਵੀ ਬੱਚੇ ਖੇਡਦੇ ਆ ਬਾਹਰ ਬਰਸਾਤਾਂ ਦੇ ਮੌਸਮ ਨੇ, ਹੈ ਨਾ, ਇਹਦੇ ਤੇ ਵੀ ਥੋੜ੍ਹਾ ਜਿਹਾ ਧਿਆਨ ਅਗਰ ਕਹੋ ਬਿਜਲੀ ਡਿਪਾਰਟਮੈਂਟ ਨੂੰ ਅਗਰ ਦੇਵੇ।
ਬਕਸਿਆਂ ਦੀ ਮੈਂ ਤੁਹਾਨੂੰ ਲੈਟਰ ਦਿਖਾਨਾ, ਲੈਟਰ SDO ਸਾਹਿਬ ਨੂੰ ਦਿੱਤੀ ਹੋਈ ਹੈ, ਉਹ ਅਗਲੇ ਹਫਤੇ ਦੇ ਵਿੱਚ ਕਲੀਅਰ ਹੋ ਜਾਊਗੀ।
ਠੀਕ, ਯਾਨੀ ਕਿ ਤੁਹਾਡੇ ਧਿਆਨ ਦੇ ਵਿੱਚ ਪੂਰੀ ਸਮੱਸਿਆ ਹੈ ਔਰ ਇਹਦੇ ਹੱਲ ਦੀ ਜਿਹੜੀ ਹੈ ਕੋਸ਼ਿਸ਼ ਜਾਰੀ ਹੈ।
ਹਾਂਜੀ, ਫੀਲਡ ਦੇ ਵਿੱਚ ਹੀ ਰਹੀਦਾ ਅਸੀਂ ਸਾਰਾ ਦਿਨ। ਇਹ ਜਿਹੜੀ ਵੀ ਲੋਕਾਂ ਨੂੰ ਪ੍ਰੋਬਲਮ ਆਉਂਦੀ ਆ, ਉਹ ਦੇਖ ਕੇ ਅਸੀਂ ਜਿੰਨੀ ਜਲਦੀ ਤੋਂ ਜਲਦੀ ਦੂਰ ਹੋਵੇ ਉਹ ਕੋਸ਼ਿਸ਼ ਕਰੀਦੀ ਹੈ।
ਬਿਲਕੁਲ, ਤਾਂ ਇਸ ਏਰੀਏ ਦਾ ਜੋ ਸਰਪੰਚ ਪਰਿਵਾਰ ਹੈ, ਉਹਨਾਂ ਵੱਲੋਂ ਇਸ ਏਰੀਏ ਦੀ, ਖਾਸ ਕਰਕੇ ਹਜ਼ੂਰੀ ਬਾਗ ਕਲੋਨੀ ਦੇ ਨਿਵਾਸੀਆਂ ਦੀ ਸਮੱਸਿਆਵਾਂ ਦਾ ਪਤਾ ਵੀ ਹੈ ਔਰ ਉਹਦੇ ਲਈ ਇਹਨਾਂ ਨੇ ਬਿਜਲੀ ਵਿਭਾਗ ਦੇ SDO ਤੱਕ ਜਿਹੜੀ ਹੈ ਪਹੁੰਚ ਵੀ ਕੀਤੀ ਹੋਈ ਹੈ। ਇਹਨਾਂ ਵੱਲੋਂ ਲੈਟਰਾਂ ਵੀ ਲਿਖੀਆਂ ਗਈਆਂ ਨੇ ਔਰ ਨਾਲ ਹੀ ਜੋ ਸਮੱਸਿਆ ਮੇਨ ਹੈਗੀ ਹੈ ਕਿ ਬਿਜਲੀ ਜਿਹੜੀ ਹੈ ਚਲੀ ਜਾਂਦੀ ਹੈਗੀ ਹੈ, ਉਹਦੇ ਲਈ 15 ਤੋਂ 20 ਦਿਨ ਜਿਹੜਾ ਹੈਗਾ ਉਹ ਬਿਜਲੀ ਵਿਭਾਗ ਨੇ ਸਮਾਂ ਜ਼ਰੂਰ ਮੰਗਿਆ ਤਾਂ ਜੋ ਇੱਥੇ ਜਿਹੜੀ ਨਵੇਂ ਟਰਾਂਸਫਾਰਮਰ ਦੀ ਮੰਗ ਹੈਗੀ ਹੈ ਉਹਨੂੰ ਇੰਸਟਾਲ ਜਿਹੜਾ ਹੈ ਕਰ ਦਿੱਤਾ ਜਾਵੇ। Ludhiana ਤੋਂ ਕੈਮਰਾ ਪਰਸਨ ਹਨੀ ਦੇ ਨਾਲ ਕਮਲ ਕਪੂਰ, Ludhiana live.